ਸੋ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀ ਨੌਜਵਾਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੋ ਅਮਰੀਕਾ ਤੋਂ ਡਿਪੋਰਟ ਹੋਏ ਨੌਜਵਾਨਾਂ ਦੇ ਨਾਲ ਭਰਿਆ ਜੋ ਜਹਾਜ਼ ਹੈ, ਹੁਣ ਉਹ ਭਾਰਤ ਦੇ ਵਿੱਚ ਨਹੀਂ ਉਤਰੇਗਾ। ਸੋ ਯਾਨੀ ਕਿ ਜੋ ਅਮਰੀਕਾ ਤੋਂ ਡਿਪੋਰਟ ਹੋਏ ਨੌਜਵਾਨ ਨੇ, ਉਹਨਾਂ ਦਾ ਜਹਾਜ਼ ਜੋ ਕਿ ਅੰਮ੍ਰਿਤਸਰ ਦੀ ਧਰਤੀ ਤੇ ਉਤਰ ਰਿਹਾ ਸੀ, ਉਹ ਹੁਣ ਅੰਮ੍ਰਿਤਸਰ ਦੇ ਵਿੱਚ ਨਹੀਂ ਉਤਰੇਗਾ। ਸੋ ਕੋਸਟਾ ਰੀਕਾ ਮੁਲਕ ਦੇ ਵਿੱਚ ਡਿਪੋਰਟ ਹੋਏ ਨੌਜਵਾਨਾਂ ਨੂੰ ਉਤਾਰਿਆ ਜਾਵੇਗਾ। ਸੋ ਲਗਾਤਾਰ ਅਮਰੀਕਾ ਤੋਂ ਡਿਪੋਰਟ ਹੋਏ ਜੋ ਨੌਜਵਾਨ ਨੇ, ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਤੇ ਡਿਪੋਰਟ ਕਰਕੇ ਵਾਪਸ ਭਾਰਤ ਭੇਜਿਆ ਜਾ ਰਿਹਾ ਹੈ। ਸੋ ਤਿੰਨ ਜਹਾਜ਼ ਨੇ ਜਿਹੜੇ ਪਹਿਲਾਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਉਤਰੇ, ਜਿਸ ਦੇ ਵਿੱਚੋਂ ਕਾਫੀ ਨੌਜਵਾਨ ਨੇ ਜਿਹੜੇ ਪੰਜਾਬ ਦੇ ਨਾਲ ਸੰਬੰਧ ਰੱਖਦੇ ਸਨ। ਸੋ ਉਹਨਾਂ ਨੂੰ ਡਿਪੋਰਟ ਕੀਤਾ ਗਿਆ, ਪਰੰਤੂ ਹੁਣ ਡਿਪੋਰਟ ਹੋਏ ਨੌਜਵਾਨਾਂ ਨਾਲ ਜੁੜੀ ਵੱਡੀ ਖਬਰ ਇਹ ਆ ਰਹੀ ਹੈ ਕਿ ਅਮਰੀਕਾ ਹੁਣ ਡਿਪੋਰਟ ਹੋਏ ਨੌਜਵਾਨਾਂ ਨੂੰ ਭਾਰਤ ਨਹੀਂ ਭੇਜੇਗਾ। ਯਾਨੀ ਕਿ ਹੁਣ ਕੋਸਟਾ ਰੀਕਾ ਮੁਲਕ ਆ ਜਿਹੜਾ, ਉੱਥੇ ਡਿਪੋਰਟ ਹੋਏ ਨੌਜਵਾਨ ਨੇ ਜਿਹੜੇ ਉਤਰਨਗੇ। ਸੋ ਕੋਸਟਾ ਰੀਕਾ ਮੁਲਕ ਵੱਲੋਂ ਅਮਰੀਕਾ ਦੇ ਨਾਲ ਸਹਿਮਤੀ ਪ੍ਰਗਟਾਈ ਗਈ ਹੈ ਕਿ ਜੋ ਵੀ ਉਹ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰੇਗਾ ਤਾਂ ਉਸ ਦੇ ਵਿੱਚ ਕੋਸਟਾ ਰੀਕਾ ਮੁਲਕ ਆ ਜਿਹੜਾ ਅਮਰੀਕਾ ਦਾ ਸਹਿਯੋਗ ਕਰੇਗਾ। ਯਾਨੀ ਕਿ ਸਹਿਯੋਗ ਇਹ ਹੋਵੇਗਾ ਕਿ ਅਮਰੀਕਾ ਜਿੰਨੇ ਵੀ ਨੌਜਵਾਨਾਂ ਨੂੰ ਡਿਪੋਰਟ ਕਰੇਗਾ, ਉਹ ਹੁਣ ਕੋਸਟਾ ਰੀਕਾ ਮੁਲਕ ਦੇ ਵਿੱਚ ਉਤਰਨਗੇ। ਸੋ ਕੋਸਟਾ ਰੀਕਾ ਮੁਲਕ ਦੇ ਰਾਸ਼ਟਰਪਤੀ ਦਫ਼ਤਰ ਵੱਲੋਂ ਇੱਕ ਬਿਆਨ ਹੈ ਜਿਹੜਾ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਕਿ 200 ਗੈਰ ਕਾਨੂੰਨੀ ਪ੍ਰਵਾਸੀਆਂ ਦੇ ਨਾਲ ਭਰਿਆ ਜਹਾਜ਼ ਹੈ ਜਿਹੜਾ ਉਹ ਇੱਕ ਬੈਚ ਦੇ ਰਾਹੀਂ ਕੋਸਟਾ ਰੀਕਾ ਦੇ ਵਿੱਚ ਉਤਰੇਗਾ ਅਤੇ ਇਹ ਨੌਜਵਾਨ ਨੇ ਜਿਹੜੇ ਉਦੋਂ ਤੱਕ ਕੋਸਟਾ ਰੀਕਾ ਮੁਲਕ ਦੇ ਵਿੱਚ ਰਹਿਣਗੇ ਜਦੋਂ ਤੱਕ ਇਹਨਾਂ ਨੌਜਵਾਨਾਂ ਨੂੰ ਉਹਨਾਂ ਦੇ ਦੇਸ਼ ਵਾਪਸ ਨਹੀਂ ਭੇਜਿਆ ਜਾਂਦਾ। ਸੋ ਦੱਸ ਦਈਏ ਕਿ ਟਰੰਪ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ 332 ਦੇ ਕਰੀਬ ਨੌਜਵਾਨ ਨੇ ਜਿਹੜੇ ਉਹਨਾਂ ਨੂੰ ਭਾਰਤ ਭੇਜਿਆ ਜਾ ਚੁੱਕਿਆ ਤੇ ਤਿੰਨ ਜਹਾਜ਼ ਨੇ ਜਿਹੜੇ ਅੰਮ੍ਰਿਤਸਰ ਦੀ ਧਰਤੀ ਤੇ ਉਤਰੇ ਸਨ, ਜਿਨ੍ਹਾਂ ਦੇ ਵਿੱਚੋਂ ਕਾਫੀ ਨੌਜਵਾਨ ਨੇ ਜਿਹੜੇ ਪੰਜਾਬ ਦੇ ਨਾਲ ਸੰਬੰਧ ਰੱਖਦੇ ਸਨ। ਪਰੰਤੂ ਹੁਣ ਅਮਰੀਕਾ ਵੱਲੋਂ ਵੱਡਾ ਫੈਸਲਾ ਲਿਆ ਗਿਆ ਤੇ ਕੋਸਟਾ ਰੀਕਾ ਮੁਲਕ ਆ ਜਿਹੜਾ ਉਹ ਅਮਰੀਕਾ ਦੇ ਨਾਲ ਹੁਣ ਸਹਿਯੋਗ ਕਰੇਗਾ ਤੇ ਅਮਰੀਕਾ ਹੁਣ ਜਿੰਨਿਆਂ ਨੂੰ ਵੀ ਡਿਪੋਰਟ ਕਰੂਗਾ ਉਹ ਸਿੱਧਾ ਭਾਰਤ ਨਹੀਂ ਆਉਣਗੇ, ਬਲਕਿ ਕੋਸਟਾ ਰੀਕਾ ਮੁਲਕ ਦੇ ਵਿੱਚ ਉਤਰਨਗੇ। ਸੋ ਕੋਸਟਾ ਰੀਕਾ ਦੇ ਵਿੱਚ 200 ਦੇ ਕਰੀਬ ਡਿਪੋਰਟ ਹੋਏ ਨੌਜਵਾਨਾਂ ਦਾ ਪਹਿਲਾ ਬੈਚ ਆ ਜਿਹੜਾ ਉਹ ਜਹਾਜ਼ ਰਾਹੀਂ ਪਹੁੰਚੇਗਾ, ਜਿੱਥੋਂ ਇਹਨਾਂ ਨੌਜਵਾਨਾਂ ਨੂੰ ਉਦੋਂ ਤੱਕ ਕੋਸਟਾ ਰੀਕਾ ਦੇ ਵਿੱਚ ਹੀ ਰੱਖਿਆ ਜਾਊਗਾ ਜਦੋਂ ਤੱਕ ਇਹਨਾਂ ਨੌਜਵਾਨਾਂ ਨੂੰ ਉਹਨਾਂ ਦੇ ਦੇਸ਼ ਵਾਪਸ ਨਹੀਂ ਭੇਜਿਆ ਜਾਂਦਾ। ਸੋ ਲਗਾਤਾਰ ਅਮਰੀਕਾ ਵੱਲੋਂ ਜੋ ਨੌਜਵਾਨ ਨੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਪਹੁੰਚੇ ਸਨ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਤੇ 332 ਦੇ ਕਰੀਬ ਭਾਰਤੀ ਨੌਜਵਾਨ ਨੇ ਜਿਹੜੇ ਵੱਖ-ਵੱਖ ਸਟੇਟਾਂ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾ ਚੁੱਕਿਆ ਤੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਅਮਰੀਕਾ ਦਾ ਜਿਹੜਾ ਆਰਮੀ ਜਹਾਜ਼ ਆ, ਉਹ ਇਹਨਾਂ ਨੌਜਵਾਨਾਂ ਨੂੰ ਲੈ ਕੇ ਉਤਰਿਆ ਸੀ, ਜਿੱਥੋਂ ਇਹ ਨੌਜਵਾਨ ਆਪਣੇ ਆਪਣੇ ਸੂਬਿਆਂ ਦੇ ਵਿੱਚ ਚਲੇ ਗਏ ਸਨ। ਪਰੰਤੂ ਹੁਣ ਡਿਪੋਰਟ ਦੇ ਨਾਲ ਜੁੜੀ ਵੱਡੀ ਖਬਰ ਇਹ ਹੈ ਕਿ ਅਮਰੀਕਾ ਚੋਂ ਜਿੰਨੇ ਵੀ ਹੁਣ ਗੈਰ ਕਾਨੂੰਨੀ ਪ੍ਰਵਾਸੀ ਜਾਂ ਨੌਜਵਾਨ ਨੇ ਜਿਹੜੇ, ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ, ਉਹ ਸਿੱਧਾ ਭਾਰਤ ਨਹੀਂ ਪਹੁੰਚਣਗੇ, ਬਲਕਿ ਉਹਨਾਂ ਨੂੰ ਹੁਣ ਕੋਸਟਾ ਰੀਕਾ ਮੁਲਕ ਦੇ ਵਿੱਚ ਉਤਾਰਿਆ ਜਾਊਗਾ, ਜਿੱਥੇ ਇਹ ਨੌਜਵਾਨ ਉਦੋਂ ਤੱਕ ਰਹਿਣਗੇ ਜਦੋਂ ਤੱਕ ਇਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ ਨਹੀਂ ਭੇਜਿਆ ਜਾਂਦਾ।